Welcome to JT Education. ਅੱਜ ਆਪਾਂ ਡਿਸਕਸ ਕਰਾਂਗੇ English vocabulary Part-4. ਸੋ ਇਹਦੇ ਵਿੱਚ ਆਪਾਂ 50 ਇੰਪੋਰਟੈਂਟ ਵਰਡਸ ਡਿਸਕਸ ਕਰਾਂਗੇ with meaning in English and Punjabi, antonym and synonym and pictures, ਜਿਹਦੇ ਨਾਲ ਤੁਹਾਨੂੰ ਯਾਦ ਰੱਖਣਾ ਹੋਰ ਵੀ ਸੌਖਾ ਹੋਊਗਾ। ਸੋ ਪਹਿਲਾ ਸ਼ਬਦ ਹੈ ਇੰਪਲਸ। ਇੰਪਲਸ ਦਾ ਮਤਲਬ ਹੁੰਦਾ ਹੈ ਉਤਸ਼ਾਹ, ਕਿਸੇ ਚੀਜ਼ ਦੀ ਬਹੁਤ ਜ਼ਿਆਦਾ ਇੱਛਾ ਹੋਣੀ, ਅਰਜ ਹੋਣੀ, ਉਹਨੂੰ ਆਪਾਂ ਕਹਿ ਦਿੰਦੇ ਹਾਂ। ਜਿਵੇਂ ਇੱਥੇ ਆਪਾਂ ਦੇਖ ਰਹੇ ਹਾਂ ਕਿ ਸੇਲ ਵਗੈਰਾ ਨੂੰ ਦੇਖ ਕੇ ਕਈ ਵਾਰ ਲੋਕਾਂ ਨੂੰ ਬੜੀ ਖਰੀਦਦਾਰੀ, ਨਾ ਚਾਹੁੰਦੇ ਵੀ ਉਹ ਖਰੀਦਦਾਰੀ ਕਰ ਲੈਂਦੇ ਆ ਜਾਂ ਬਹੁਤ ਭੱਜ ਕੇ ਕਿਸੇ ਕੰਮ ਲਈ ਜਾਂਦੇ ਆ। ਸੋ ਇਹਨੂੰ ਆਪਾਂ ਬੋਲਦੇ ਆ ਇੰਪਲਸ। ਵੈਸੇ ਇੰਪਲਸ ਦਾ ਸਾਇੰਸ ਦੇ ਵਿੱਚ ਅਲੱਗ ਮੀਨਿੰਗ ਹੁੰਦਾ। ਸਾਇੰਸ ਦੇ ਵਿੱਚ ਤਾਂ ਮੀਨਿੰਗ ਹੁੰਦਾ ਕੋਈ ਫੋਰਸ ਜਿਹੜੀ ਬਹੁਤ ਘੱਟ ਟਾਈਮ ਲਈ ਲੱਗਦੀ ਆ, ਉਹਨੂੰ ਇੰਪਲਸ ਕਿਹਾ ਜਾਂਦਾ। ਸੋ ਇਹਦੇ ਸਿਨੋਨਮ ਨੇ urge, drive, instinct, desire. Antonym ਨੇ hesitation, restraint, caution. Next we have impunity. Impunity ਨੂੰ ਜੇ ਆਪਾਂ ਬ੍ਰੇਕ ਡਾਊਨ ਕਰ ਲਈਏ, I am ਦਾ ਮਤਲਬ ਹੈ, ਜਿੱਥੇ I am ਲੱਗ ਗਿਆ, ਇਹਦਾ ਮਤਲਬ ਦਾ ਨਾਟ, ਪਨਿਟੀ ਦਾ ਮਤਲਬ ਪਨਿਸ਼ਮੈਂਟ, ਸਜ਼ਾ ਨੂੰ ਸਜ਼ਾ ਨਾ ਦੇਣੀ ਜਾਂ ਸਜ਼ਾ ਤੋਂ ਬਚਾਉਣਾ, ਸਜ਼ਾ ਤੋਂ ਬਚਾਓ, ਫਰੀਡਮ ਫਰੋਮ ਪਨਿਸ਼ਮੈਂਟ। ਸਿਨੋਨਮ ਨੇ ਐਗਜ਼ੈਂਪਸ਼ਨ, ਇਹਦਾ ਮਤਲਬ ਵੀ ਮਾਫ ਕਰਨਾ ਦਾ, ਇਮਿਊਨਿਟੀ ਦਾ ਮਤਲਬ ਵੀ ਮੁਕਤ ਜਾਂ ਮਾਫ, ਲਿਬਰਟੀ ਦਾ ਮਤਲਬ ਵੀ ਆਜ਼ਾਦ, ਬਰੀ ਕਰ ਦੇਣਾ ਜਿਵੇਂ ਆਪਾਂ ਕਹਿ ਦਿੰਦੇ ਹਾਂ। ਐਂਟੋਨਮ ਨੇ ਅਕਾਊਂਟੇਬਿਲਿਟੀ, ਜਿੱਥੇ ਜ਼ਿੰਮੇਵਾਰੀ ਠਹਿਰਾਉਣੀ ਜਾਂ ਸਜ਼ਾ ਦੇਣੀ, ਲਾਇਬਿਲਿਟੀ ਹੋਣਾ, ਪੈਨਲਟੀ। ਸੋ ਜਿੱਦਾਂ ਤੁਸੀਂ ਦੇਖ ਰਹੇ ਹੋ ਕਿ ਸਜ਼ਾ ਤੋਂ ਮੁਕਤ, ਇਮੇਜ ਦੇ ਵਿੱਚ ਵੀ ਤੁਸੀਂ ਯਾਦ ਰੱਖ ਸਕਦੇ ਹੋ ਦੇਖ ਕੇ। Next we have incarnate. Incarnate ਦਾ ਮਤਲਬ ਹੁੰਦਾ ਮਨੁੱਖੀ ਰੂਪ ਦੇ ਵਿੱਚ ਹੋਣਾ, ਜਾਂ ਜਿਵੇਂ ਆਪਾਂ ਲਿਖਿਆ ਹੋਇਆ ਨਾ ਕਿ ਇਹਦਾ ਜਿਹੜਾ ਰੂਟ ਹੈ, ਇਹ ਲੈਟਨ ਤੋਂ ਆਇਆ, ਇਨਕਾਰਨਾਰੇ, ਇਹਦਾ ਮਤਲਬ ਹੈ ਇਨਟੂ ਫਲੈਸ਼। ਇਨਟੂ ਫਲੈਸ਼ ਦਾ ਮਤਲਬ ਬਲੱਡ ਐਂਡ ਬੋਨ, ਇਸ ਫਾਰਮ ਚ ਹੋਣਾ, ਬਲੱਡ ਤੇ ਬੋਨ ਦੀ ਫਾਰਮ ਚ ਹੋਣਾ, ਇਨਸਾਨੀ ਫਾਰਮ ਚ ਹੋਣਾ। ਜਿਵੇਂ ਆਪਾਂ ਇਨਕਾਰਨੇਸ਼ਨ ਪੜ੍ਹਦੇ ਹਾਂ ਕਿ ਅਵਤਾਰ ਧਾਰਨਾ ਜਾਂ ਜਨਮ ਲੈਣਾ। ਸੋ ਇੱਥੇ ਸ਼ਬਦ ਆ ਗਿਆ ਇੰਬੋਡੀਡ, ਪਰਸੋਨੀਫਾਈਡ ਜਾਂ ਫਿਰ ਮਟੀਰੀਅਲਾਈਜ਼ਡ। ਇਹਦੇ ਸਿਨੋਨਮ ਨੇ, ਐਂਟੋਨਮ ਹੈਗੇ ਨੇ ਸਪਿਰਚੁਅਲ, ਐਬਸਟ੍ਰੈਕਟ ਔਰ ਡਿਸਐਮਬੋਡੀਡ, ਜਿਹੜੇ ਮਨੁੱਖੀ ਜਾਮੇ ਵਿੱਚ ਨਹੀਂ ਹੈਗੇ। Next we have incessant. Incessant ਦਾ ਮਤਲਬ ਕੀ ਆ? ਇਹ ਸ਼ਬਦ ਆਇਆ ਸੀਜ਼ ਤੋਂ, ਇਹਦਾ origin Latin ਹੈ। ਇਹਦਾ ਮਤਲਬ ਹੁੰਦਾ, ਇਨ ਦਾ ਮਤਲਬ ਨਾਟ, ਸੀਜ਼ੇਰੇ ਦਾ ਮਤਲਬ ਸੀਜ਼ਾਰੇ, ਸੀਜ਼ ਬੰਦ ਕਰਨਾ, ਜਿਹਨੂੰ ਬੰਦ ਨਹੀਂ ਕਰਦੇ। ਮਤਲਬ ਕੀ ਹੈ ਕਿ ਕੋਈ ਚੀਜ਼ ਲਗਾਤਾਰ ਚੱਲ ਰਹੀ ਆ, ਲਗਾਤਾਰ ਹੈ, ਸਟਾਪ ਨਹੀਂ ਹੋ ਰਹੀ, ਉਹਨੂੰ ਆਪਾਂ ਬੋਲਦੇ ਹਾਂ ਇਨਸੈਸੈਂਟ। ਤਾਂ ਇਹਦਾ ਆਏਗਾ ਆਨਸਰ ਸੀਜ਼ਲੈਸ, ਕਨਸਟੈਂਟ, ਪਰਪੈਚੁਅਲ। ਜਿਵੇਂ ਆਪਣੀ ਹਾਰਟ ਬੀਟ ਹੁੰਦੀ ਆ, ਉਹਦੇ ਲਈ ਆਪਾਂ ਇਹ ਸ਼ਬਦ ਯੂਜ਼ ਕਰ ਸਕਦੇ ਹਾਂ। ਇਹਦਾ ਉਲਟ ਹੁੰਦਾ ਜਿਹੜੀ ਚੀਜ਼ ਰੁਕ ਰੁਕ ਕੇ ਚੱਲਦੀ ਆ। ਇੰਟਰਮਿਟੈਂਟ ਹੋ ਗਿਆ, ਮਤਲਬ ਕੁਝ ਟਾਈਮ ਲਈ ਚੱਲੀ, ਫਿਰ ਰੁਕ ਕੇ ਫਿਰ ਚੱਲੀ। ਓਕੇਜ਼ਨਲ ਹੈ ਜਾਂ ਟੈਂਪਰੇਰੀ ਹੈ। Next we have incision. Incision ਦਾ ਮਤਲਬ ਹੁੰਦਾ ਕੱਟ ਮਾਰਨਾ, ਕਿਸੇ ਚੀਜ਼ ਨਾਲ ਕੱਟ ਲਗਾਉਣਾ, ਜਿਸ ਤਰ੍ਹਾਂ ਨਾਲ ਚੀਰਾ ਦੇਣਾ। ਜਿਵੇਂ ਇੱਥੇ ਤੁਸੀਂ ਦੇਖ ਰਹੇ ਹੋ ਕਿ ਬਾਡੀ ਦੇ ਉੱਪਰ ਕੱਟ ਲਗਾਇਆ ਜਾ ਰਿਹਾ ਕਿਸੇ ਸ਼ਾਰਪ ਟੂਲ ਦੇ ਨਾਲ, ਇਹਨੂੰ ਆਪਾਂ ਚੀਰਾ ਕਹਿ ਦਿੰਦੇ ਆ, ਇਨਸੀਜਨ ਕਹਿ ਦਿੰਦੇ ਆ। So opening made by sharp tool, ਜਿਵੇਂ ਸਰਜਰੀ ਵਗੈਰਾ ਪਰਫਾਰਮ ਕਰਦੇ ਆ ਹਨਾ, ਉਸ ਕੇਸ 'ਚ। ਤਾਂ ਇਹਦਾ ਕੀ ਹੋਊਗਾ? ਕੱਟ ਇਨਟੂ। ਕੱਟ ਇਨਟੂ ਇਹਦਾ ਮੀਨਿੰਗ ਆ ਜੋ ਲੈਟਿਨ ਭਾਸ਼ਾ ਤੋਂ ਆਇਆ। ਸਿਨੋਨਮ ਨੇ ਕੱਟ, ਸਲਿਟ, ਓਪਨਿੰਗ। ਐਂਟੋਨਮ ਨੇ closure, healing, join.
Next we have incongruous. Incongruous ਦਾ ਮਤਲਬ ਹੁੰਦਾ, ਇਨ ਦਾ ਮਤਲਬ ਨਾਟ, ਕੰਗਰੂਅਸ ਦਾ ਮਤਲਬ ਸਿਮਿਲਰ। ਜਿਹੜਾ ਸਿਮਿਲਰ ਨਹੀਂ ਹੈਗਾ, ਇੱਕੋ ਜਿਹਾ ਨਹੀਂ, ਅਲੱਗ ਹੈ। ਜਿਵੇਂ ਤੁਸੀਂ ਫੋਟੋਜ਼ ਦੇਖ ਰਹੇ ਹੋ, ਆਹ ਚੀਜ਼ ਹੈਵੀ ਹੈ, ਇਹ ਹਲਕੀ ਹੈ, ਦੋਨੇ ਅਲੱਗ-ਅਲੱਗ ਨੇ, ਉਲਟ ਨੇ ਇੱਕ ਦੂਜੇ ਦੇ ਜਾਂ ਮੈਚ ਨਹੀਂ ਕਰਦੀਆਂ। ਜਿਹੜੀਆਂ ਚੀਜ਼ਾਂ ਮੈਚ ਨਹੀਂ ਕਰਦੀਆਂ, ਉਹਨਾਂ ਨੂੰ ਆਪਾਂ ਕੀ ਬੋਲਦੇ ਹਾਂ? ਬੇਜੋੜ, ਜਿਨ੍ਹਾਂ ਦਾ ਕੋਈ ਜੋੜ ਨਹੀਂ ਹੈਗਾ ਜਾਂ ਜਿਨ੍ਹਾਂ ਦਾ ਕੋਈ ਮੇਲ ਨਹੀਂ ਹੈਗਾ, ਉਹਦੇ ਲਈ ਇਹ ਸ਼ਬਦ ਯੂਜ਼ ਕੀਤਾ ਜਾਂਦਾ। ਤਾਂ ਆਏਗਾ ਔਡ, ਇਰੈਗੂਲਰ, ਇਨਕਨਸਿਸਟੈਂਟ। ਇਹ ਕੀ ਨੇ ਇਹਦੇ ਸਿਨੋਨਮ? ਐਂਟੋਨਮ ਨੇ ਹਾਰਮੋਨੀਅਸ, ਟੋਨ ਮਤਲਬ ਮਿਲਦਾ ਜੁਲਦਾ, ਸੂਟੇਬਲ ਜਾਂ ਕੰਸਿਸਟੈਂਟ। ਨੈਕਸਟ ਸ਼ਬਦ ਆਪਣੇ ਕੋਲ ਇਨਕਨਸਪੀਕੂਅਸ। ਇਨਕਨਸਪੀਕੂਅਸ ਦਾ ਮਤਲਬ ਹੁੰਦਾ ਕਿ ਜਿਹੜੀ ਚੀਜ਼ ਈਜ਼ੀਲੀ ਨਹੀਂ ਦਿਸਦੀ। ਇਨ ਦਾ ਮਤਲਬ ਨਾਟ, ਕੰਸਪੇਅਰ ਦਾ ਮਤਲਬ ਹੁੰਦਾ ਲੁੱਕ ਐਟ, ਜਿਸ ਨੂੰ ਆਪਾਂ ਦੇਖ ਨਹੀਂ ਸਕਦੇ ਆਸਾਨੀ ਨਾਲ, ਜਾਂ ਜਿਹੜੇ ਆਪਾਂ ਕੈਮੋਫਲਾਜ ਟਾਈਪ ਕਹਿ ਦਿੰਦੇ ਆ ਨਾ, ਜਿਵੇਂ ਆਪਾਂ ਕਹਿ ਦਿੰਦੇ ਆ ਕਿ ਕੈਮੀਲੀਅਨ ਹੁੰਦੇ ਆ ਜਿਹੜੇ ਨਾ, ਕਿ ਉਹ ਕੈਮੋਫਲਾਜ ਕਰਦੇ ਆ, ਗਿਰਗਟ ਰੰਗ ਬਦਲ ਜਾਂਦੇ ਆ, ਤਾਂ ਆਪਣੀ ਸਰਾਊਂਡਿੰਗ ਦੇ ਅਕੋਰਡਿੰਗ ਉਹ ਰੰਗ ਚੇਂਜ ਕਰਕੇ ਆਪਾਂ ਨੂੰ ਦਿਸਣੋਂ ਹਟ ਜਾਂਦੇ ਆ। ਤਾਂ ਉਸ ਕੰਟੈਕਸਟ 'ਚ ਵੀ ਆਪਾਂ ਇਹਨੂੰ ਯੂਜ਼ ਕਰ ਸਕਦੇ ਹਾਂ। ਜਿਵੇਂ ਤੁਸੀਂ ਇਮੇਜ ਦੇ ਵਿੱਚ ਦੇਖ ਰਹੇ ਹੋ, ਇੱਕ ਬਟਰਫਲਾਈ ਆ ਜਿਹਦਾ ਕਲਰ ਬਿਲਕੁਲ ਗਰਾਸ ਦੇ ਨਾਲ ਦਾ, ਤਾਂ ਕਰਕੇ ਉਹਨੂੰ ਦੇਖਣਾ ਜਾਂ ਆਇਡੈਂਟੀਫਾਈ ਕਰਨਾ ਸੌਖਾ ਨਹੀਂ ਹੈਗਾ, ਆਸਾਨੀ ਨਾਲ ਨਹੀਂ ਦਿਸਦਾ। ਇਹਦੇ ਲਈ ਆਪਾਂ ਸ਼ਬਦ ਯੂਜ਼ ਕਰ ਸਕਦੇ ਹਾਂ ਇਨਕਨਸਪੀਕੂਅਸ। ਤੇ ਇਹਦੇ ਸਿਨੋਨਮ ਨੇ ਹਿਡਨ, ਅਨਨੋਟਿਸੇਬਲ, ਕੰਸੀਲਡ। ਇਹਦਾ ਮਤਲਬ ਵੀ ਗੁਪਤ ਹੁੰਦਾ ਜਾਂ ਢੱਕਿਆ ਹੋਇਆ। ਐਂਟੋਨਮ ਨੇ obvious, visible, noticeable. Next we have incumbent. Incumbent ਦਾ ਮਤਲਬ ਹੁੰਦਾ ਲਾਜ਼ਮੀ ਜਾਂ ਜ਼ਿੰਮੇਵਾਰ। ਜਿਵੇਂ ਕੋਈ ਬੰਦਾ ਕਿਸੇ ਪੋਸਟ ਦੇ ਲਈ ਜ਼ਿੰਮੇਵਾਰ ਆ, ਕਿਸੇ ਕੰਮ ਲਈ ਜ਼ਿੰਮੇਵਾਰ ਆ, ਉਹਦੇ ਲਈ ਆਪਾਂ ਇਨਕੰਬੈਂਟ ਸ਼ਬਦ ਯੂਜ਼ ਕਰ ਲੈਂਦੇ ਆ। ਲਾਜ਼ਮੀ ਦਾ ਮਤਲਬ ਹੁੰਦਾ ਜ਼ਰੂਰੀ ਹੋਣਾ, necessary as a duty. Synonym ਨੇ ਆਬਲੀਗੇਟਰੀ, ਐਸੈਂਸ਼ੀਅਲ, ਰਿਕੁਆਇਰਡ। ਐਂਟੋਨਮ ਨੇ ਆਪਸ਼ਨਲ, ਜ਼ਰੂਰੀ ਨਹੀਂ ਹੋਵੇ, ਵਲੰਟੀਅਰ ਹੈ ਜਾਂ ਅਨਨੈਸੈਸਰੀ ਹੈ। Next we have incur. Incur ਦਾ ਮਤਲਬ ਕੀ ਹੁੰਦਾ? ਇਨਕਰ ਦਾ ਮਤਲਬ ਹੁੰਦਾ ਕਿ ਕੋਈ ਚੀਜ਼ ਸਹਿਣੀ, ਕੋਈ ਲਾਸ ਵਗੈਰਾ ਝੱਲਣਾ, ਕੋਈ ਮੁਸੀਬਤ ਹੋ ਗਈ ਜਾਂ ਕੋਈ ਘਾਟਾ ਝੱਲ ਲੈਣਾ, ਕੋਈ ਕਿਸ ਤਰ੍ਹਾਂ ਦਾ ਘਾਟਾ ਪੈ ਜਾਣਾ, ਉਹਨੂੰ ਝੱਲਣਾ। ਸੋ ਇਹਦੇ ਜਿਸ ਤਰ੍ਹਾਂ ਨਾਲ ਇੱਥੇ ਇਮੇਜ ਤੋਂ ਵੀ ਦੇਖਣ ਤੋਂ ਪਤਾ ਲੱਗ ਰਿਹਾ ਕਿ ਕੋਈ ਪਰਸਨ ਹੈ ਜਿਹੜਾ, ਮਤਲਬ ਕਿ ਉਹ ਇਦਾਂ ਸ਼ੋਅ ਕਰ ਰਿਹਾ ਕਿ ਜਿਸ ਤਰ੍ਹਾਂ ਨਾਲ ਬਹੁਤ ਜ਼ਿਆਦਾ ਦੁਖੀ ਹੋਵੇ ਜਾਂ ਉਹ 'ਤੇ ਬਹੁਤ ਜ਼ਿਆਦਾ ਭਾਰ ਪਿਆ ਹੋਵੇ ਕਿਸੇ ਚੀਜ਼ ਦਾ। ਇਹਦੇ ਸਿਨੋਨਮ ਨੇ ਸਫਰ ਕਰਨਾ, ਫੇਸ ਕਰਨਾ, ਐਕਸਪੀਰੀਅੰਸ ਕਰਨਾ। ਐਂਟੋਨਮ ਨੇ ਅਵੋਇਡ, ਐਸਕੇਪ ਤੇ evade. Next we have indelible. Indelible ਦਾ ਮਤਲਬ ਹੁੰਦਾ ਜਿਹੜੀ ਚੀਜ਼ ਨੂੰ ਮਿਟਾਇਆ ਨਹੀਂ ਜਾ ਸਕਦਾ ਹੈਗਾ, ਜਿਹੜੀ ਚੀਜ਼ ਮਤਲਬ ਐਵਰਗ੍ਰੀਨ ਆ ਜਾਂ ਜਿਹੜੀ ਮਿਟਦੀ ਨਹੀਂ, ਇੰਟਰਨਲ ਹੈ ਕਿ ਪੱਕੀ ਹੈ, ਸਥਾਈ ਹੈ, ਹਨਾ, ਉਹਦੇ ਲਈ ਆਪਾਂ ਯੂਜ਼ ਕਰਦੇ ਹਾਂ ਇਨਡੈਲੀਬਲ। ਇਹਦਾ ਮਤਲਬ ਹੁੰਦਾ ਨਾਟ, ਡੈਲੀਬਲ ਦਾ ਮਤਲਬ ਮਿਟਾਇਆ ਨਹੀਂ ਜਾ ਸਕਦਾ। ਸੋ ਜਿੱਦਾਂ ਤੁਸੀਂ ਦੇਖਦੇ ਹੋ ਕਿ ਇਰੇਜ਼ਰ ਦੀ ਇੱਥੇ ਬਣਾਈ ਹੈ ਸ਼ੇਪ ਕਿ ਜਿਹਨੂੰ ਮਿਟਾਇਆ ਨਹੀਂ ਉਹਦੇ ਤੇ ਕ੍ਰਾਸ ਮਾਰਿਆ ਹੋਇਆ, ਮਤਲਬ ਪਰਮਾਨੈਂਟ ਕਹਿ ਸਕਦੇ ਆਪਾਂ ਨੂੰ। ਇਨਡੈਲੀਬਲ ਦਾ ਮਤਲਬ ਹੁੰਦਾ ਪਰਮਾਨੈਂਟ ਇੰਕ। ਜਿਸ ਤਰ੍ਹਾਂ ਨਾਲ ਆਪਣੀ ਇੰਕ ਲਗਾਈ ਜਾਂਦੀ ਹੈ ਇਲੈਕਸ਼ਨ ਦੇ ਟਾਈਮ 'ਚ, ਉਹ ਇਨਡੈਲੀਬਲ ਹੁੰਦੀ ਹੈ, ਉਹ ਕਾਫੀ ਟਾਈਮ ਤੱਕ ਮਿਟਦੀ ਨਹੀਂ। ਇਹਦੇ ਹੈਗੇ ਨੇ synonym permanent, lasting, unforgettable. Antonym ਨੇ erasable, temporary, removable. Next we have ਇੰਡੀਜੈਂਸ। ਇੰਡੀਜੈਂਸ ਦਾ ਮਤਲਬ ਹੁੰਦਾ ਗਰੀਬ ਜਾਂ ਬੇਸਹਾਰਾ। ਬੇਸਹਾਰਾ ਵੀ ਲਿਖ ਸਕਦੇ ਹੋ ਤੁਸੀਂ ਇੱਥੇ, ਗਰੀਬ ਜਾਂ ਬੇਸਹਾਰਾ। ਸਿਨੋਨਮ ਨੇ ਇਹਦੇ ਡੈਸਟੀਟਿਊਸ਼ਨ। ਡੈਸਟੀਟਿਊਸ਼ਨ ਦਾ ਮਤਲਬ ਹੁੰਦਾ ਬਹੁਤ ਗਰੀਬ, ਜਿਹਦੇ ਕੋਲ ਆਪਣਾ ਘਰ ਵੀ ਨਹੀਂ ਹੈਗਾ। ਨੀਡੀਨੈਸ, ਜ਼ਰੂਰਤਮੰਦ ਜਾਂ ਪੈਨੂਰੀ। ਐਂਟੋਨਮ ਨੇ ਵੈਲਦੀ ਜਾਂ ਵੈਲਥ, ਪ੍ਰੋਸਪੈਰਿਟੀ, ਰਿਚਨੈਸ, ਅਮੀਰ ਹੋਣਾ, ਸੰਸਾਧਨ ਹੋਣੇ ਸਾਰੇ। Next we have inducement. Inducement ਦਾ ਮਤਲਬ ਹੁੰਦਾ ਕਿਸੇ ਦੇ ਵਿੱਚ ਕੋਈ ਚੀਜ਼ ਪ੍ਰੇਰਣਾ ਜਾਂ ਲਾਲਚ ਦੇ ਨਾਲ ਕਿਸੇ ਤੋਂ ਕੋਈ ਕੰਮ ਕਰਵਾਉਣਾ। ਤਾਂ ਇਹਦਾ ਕੀ ਹੋਊਗਾ? ਐਕਟ ਡਨ ਟੂ ਪਰਸੂਏਡ, ਕਿਸੇ ਤੋਂ ਕੋਈ ਕੰਮ ਕਰਵਾਉਣ ਦੇ ਲਈ ਕਿਸੇ ਨੂੰ ਉਤਸ਼ਾਹ ਦੇਣਾ। ਉਹ ਨੈਗੇਟਿਵ ਵੀ ਹੋ ਸਕਦਾ, ਪੋਜ਼ਿਟਿਵ ਵੀ ਹੋ ਸਕਦਾ। ਵੈਸੇ ਨੈਗੇਟਿਵ ਚ ਇਹਦੇ ਇੱਕ ਸ਼ਬਦ ਹੁੰਦਾ ਅਬੈਟਮੈਂਟ, ਜੇ ਤੁਸੀਂ ਸੁਣਿਆ ਹੋਵੇ। ਅਬੈਟਮੈਂਟ ਦਾ ਮਤਲਬ ਹੁੰਦਾ ਕਿਸੇ ਨੂੰ ਮਾੜੇ ਕੰਮ ਕਰਨ ਲਈ ਸ਼ਹਿ ਦੇਣੀ। ਤਾਂ ਇੱਥੇ ਜਿਹੜੀ ਪ੍ਰੇਰਣਾ ਉਹ ਪੋਜ਼ਿਟਿਵ ਚ ਵੀ ਹੋ ਸਕਦੀ ਹੈ ਇੰਡਿਊਸਮੈਂਟ। ਇਨਸੈਂਟਿਵ ਹੋ ਗਿਆ, ਮੋਟੀਵੇਸ਼ਨ, ਪਰਸੂਏਸ਼ਨ। ਐਂਟੋਨਮ ਨੇ ਡਿਸਕਰੇਜਮੈਂਟ, ਉਤਸ਼ਾਹ ਨੂੰ ਘੱਟ ਕਰਨਾ। ਡੈਟਰੈਂਟ। ਡੈਟਰੈਂਟ ਦਾ ਮਤਲਬ ਵੀ ਹੁੰਦਾ ਟਾਲਣਾ ਜਾਂ ਫਿਰ ਹਿੰਡਰੈਂਸ, ਕੋਈ ਰੁਕਾਵਟ ਪੈਦਾ ਕਰਨੀ। Next we have indulge. Indulge ਦਾ ਮਤਲਬ ਹੁੰਦਾ ਕਿਸੇ ਚੀਜ਼ ਦੇ ਵਿੱਚ ਇਨਵੋਲਵ ਹੋ ਜਾਣਾ ਆਪਣੀ ਖੁਦ ਦੀ ਖੁਸ਼ੀ ਦੇ ਲਈ ਜਾਂ ਆਪਣੇ ਮਨ ਦੀ ਕਰਨੀ। ਜਨਰਲੀ ਇੰਡਲਜ ਦੇ ਵਿੱਚ ਆਪਾਂ ਸ਼ਬਦ ਯੂਜ਼ ਕਰਦੇ ਹਾਂ ਕਿ ਕਿਸੇ ਮਤਲਬ ਕਿ ਆਪਣੇ ਕੰਫਰਟ ਦੇ ਵਿੱਚ ਪੈ ਜਾਣਾ, ਤੇ ਉਹ ਨੈਗੇਟਿਵ ਵੀ ਹੋ ਸਕਦਾ ਮੀਨਿੰਗ ਦੇ ਵਿੱਚ, ਖੁਦ ਨੂੰ ਖੁਸ਼ੀ ਦੇਣਾ ਜਾਂ ਮਨ ਦੀ ਕਰਨੀ। ਸੋ ਕਈ ਵਾਰ ਇੰਡਲਜ ਲਈ ਆਪਾਂ ਡਰੱਗਸ ਲਈ ਯੂਜ਼ ਕਰਦੇ ਹਾਂ ਕਿ ਕੋਈ ਪਰਸਨ ਇੰਡਲਜ ਹੋ ਗਿਆ ਡਰੱਗਸ ਦੇ ਵਿੱਚ, ਗਲਤਾਨ ਹੋ ਜਾਣਾ ਜਿਵੇਂ ਆਪਾਂ ਕਹਿ ਦਿੰਦੇ ਹਾਂ। ਤਾਂ ਇੰਗਲਿਸ਼ ਹੈ ਜੀ allow oneself someone enjoyable, ਆਪਣੇ ਆਪ ਨੂੰ ਅਲਾਉ ਕਰਨਾ ਕੋਈ ਚੀਜ਼ ਇੰਜੋਏਬਲ। ਤਾਂ ਇਹਦੇ ਹੈਗੇ ਨੇ ਸਿਨੋਨਮ ਪੈਂਪਰ, ਸੈਟੀਸਫਾਈ, ਗ੍ਰੈਟੀਫਾਈ। ਜਿਸ ਤਰ੍ਹਾਂ ਦੀ ਇਮੇਜ ਤੁਸੀਂ ਦੇਖ ਰਹੇ ਹੋ ਕਿ ਖਾਣ ਵਾਲੀਆਂ ਚੀਜ਼ਾਂ ਨੇ, ਉਹਦੇ ਲਈ ਆਪਾਂ ਚਾਹੇ ਉਹਦੇ ਜਿਹੜੇ ਟੀਥ ਨੇ ਉਹ ਖਰਾਬ ਹੋ ਚੁੱਕੇ ਨੇ, ਬਟ ਫਿਰ ਵੀ ਸਟਿਲ ਉਹਨੂੰ ਇਹ ਹੈ ਕਿ ਮੈਂ ਇਹਨਾਂ ਨੂੰ ਖਾਵਾਂ। ਐਂਟੋਨਮ ਨੇ ਡਿਨਾਈ, ਰਿਸਟ੍ਰੇਨ ਜਾਂ ਰਿਫਿਊਜ਼, ਪਰਹੇਜ਼ ਕਰਨਾ ਪੰਜਾਬੀ ਚ ਆਪਾਂ ਕਹਾਂਗੇ। ਇਨਹਿਬਿਸ਼ਨ। ਇਨਹਿਬਿਸ਼ਨ ਦਾ ਮਤਲਬ ਹੁੰਦਾ ਰੁਕਾਵਟ ਪੈਦਾ ਕਰਨਾ। ਇਨਹਿਬਿਸ਼ਨ ਦਾ ਮਤਲਬ ਹੈ ਰੁਕਾਵਟ ਪੈਦਾ ਕਰਨਾ, ਕਿਸੇ ਚੀਜ਼ ਨੂੰ ਰੋਕਣਾ, ਕਿਸੇ ਵਿਅਕਤੀ ਨੂੰ ਖੁੱਲ੍ਹ ਕੇ ਕੰਮ ਕਰਨ ਜਾਂ ਆਪਣੀ ਭਾਵਨਾਵਾਂ ਨੂੰ ਦਿਖਾਉਣ ਤੋਂ ਰੋਕਣ ਵਾਲਾ ਅਹਿਸਾਸ ਜਾਂ ਰੁਕਾਵਟ। ਸ਼ਾਈਨੈਸ, ਕੰਸਟ੍ਰੇਂਟ, ਰਿਜ਼ਰਵ, ਉਹੀ ਆ, ਸਾਰੀਆਂ ਰੋਕਣ ਦੀ ਗੱਲ ਹੋ ਰਹੀ ਹੈ ਇੱਥੇ। ਇਹਦਾ ਉਲਟਾ ਕੌਨਫੀਡੈਂਸ, ਫਰੀਡਮ ਜਾਂ ease. Next we have 15th, insane. Insane ਦਾ ਮਤਲਬ ਹੁੰਦਾ ਪਾਗਲ ਜਾਂ ਮੈਡ। ਕਿਸੇ ਚੀਜ਼ ਦੇ ਵਿੱਚ ਕਈ ਵਾਰ ਆਪਾਂ ਕਹਿ ਦਿੰਦੇ ਹਾਂ ਕਿ ਕੋਈ ਪਰਸਨ ਕਿਸੇ ਭਾਵਨਾ ਦੇ ਵਿੱਚ ਕੀ ਹੈ, ਬਹੁਤ ਜ਼ਿਆਦਾ ਕੱਟੜ ਹੈ ਜਾਂ ਪਾਗਲ ਦੀ ਤਰ੍ਹਾਂ ਬਿਹੇਵ ਕਰਦਾ, ਇਨਸੇਨ, ਇਨਸੇਨ ਹੋ ਚੁੱਕਿਆ, mentally ill, mad, crazy, lunatic ਇਹਦੇ ਸਿਨੋਨਮ ਨੇ। ਐਂਟੋਨਮ ਨੇ sane, rational, normal. Next we have instigate. Instigate ਦਾ ਮਤਲਬ ਹੁੰਦਾ ਉਕਸਾਉਣਾ ਕਿਸੇ ਨੂੰ। ਜਿਵੇਂ ਪਹਿਲਾਂ ਆਪਾਂ ਅਬੈਟਮੈਂਟ ਦੇਖੀ ਸੀ, ਇਨਸਟੀਗੇਟ ਥੋੜਾ ਜਿਹਾ ਨੈਗੇਟਿਵ ਸ਼ਬਦ ਹੈ, ਕਿਸੇ ਨੂੰ ਉਕਸਾ ਦੇਣਾ, ਕਿਸੇ ਨੂੰ ਇਦਾਂ ਦੇ ਸ਼ਬਦਾਂ ਦੀ ਵਰਤੋਂ ਕਰਨੀ ਜਾਂ ਇਦਾਂ ਦੇ ਐਕਸਪ੍ਰੈਸ਼ਨ ਦੀ ਵਰਤੋਂ ਕਰਨੀ ਕਿ ਸਾਹਮਣੇ ਵਾਲਾ ਬੰਦਾ ਜਿਹੜਾ ਹੈਗਾ ਉਤੇਜਿਤ ਹੋ ਜਾਵੇ ਕਿਸੇ ਕੰਮ ਨੂੰ ਕਰਨ ਦੇ ਲਈ। ਮਾਈਟ ਵੀ ਜਿਵੇਂ ਇਦਾਂ ਇਹਦੇ ਹੈਗੇ ਨੇ ਪ੍ਰਵੋਕ ਕਰਨਾ, ਭਟਕਾਉਣਾ, ਜਿਵੇਂ ਭੜਕਾਉਣਾ ਕਹਾਂਗੇ ਆਪਾਂ ਰਾਦਰ, ਭੜਕਾਉਣਾ, ਇਨਸਾਈਟ ਕਰਨਾ, ਐਜੀਟੇਟ ਕਰਨਾ। ਐਂਟੋਨਮ ਨੇ ਡਿਸੂਏਡ ਕਰਨਾ, ਡਿਸਕਰੇਜ ਕਰਨਾ, ਕਾਮ ਕਰਨਾ, ਮਤਲਬ ਇਹ ਉਲਟ ਨੇ ਉਹਦੇ ਬਿਲਕੁਲ।
Next we have interlocutor. Interlocutor, interlocutor ਦਾ ਮਤਲਬ ਹੁੰਦਾ ਜਿਹੜਾ ਬੰਦਾ ਗੱਲਾਂ ਨੂੰ ਬਹੁਤ ਜ਼ਿਆਦਾ ਘੁਮਾ ਕੇ ਕਰਦਾ, ਸਿੱਧੀਆਂ ਗੱਲਾਂ ਨਹੀਂ ਕਰਦਾ, ਘੁਮਾ ਘੁਮਾ ਕੇ ਗੱਲਾਂ ਕਰਦਾ, ਉਹਨੂੰ ਆਪਾਂ ਇੰਟਰਲੋਕਿਊਟਰ ਕਹਿੰਦੇ ਆ। ਗੱਲਬਾਤ, ਵੈਸੇ ਤੇ ਲਿਖਿਆ ਗੱਲਬਾਤ ਕਰਨ ਵਾਲਾ, ਗੱਲਬਾਤ ਕਰਨ ਵਾਲਾ ਨਹੀਂ, ਇਹਦਾ ਹੁੰਦਾ ਗੱਲਬਾਤ ਕਰਨ ਵਾਲਾ ਜਾਂ ਕਹਿ ਸਕਦੇ ਹਾਂ ਗੱਲਬਾਤ ਨੂੰ ਘੁਮਾ ਘੁਮਾ ਕੇ ਕਰਨ ਵਾਲਾ, person involved in a conversation. ਇੱਕ ਹੁੰਦਾ ਸਰਕਮਲੋਕਿਊਟਰ, ਉਹ ਵੀ ਮਤਲਬ ਇਹੀ ਹੁੰਦਾ ਕਿ ਗੱਲਬਾਤ ਕਰਨ ਵਾਲਾ ਜਾਂ ਗੱਲਬਾਤ ਨੂੰ ਘੁਮਾ ਕੇ ਕਰਨ ਵਾਲਾ। ਸੋ ਇੱਥੇ ਕੀ ਹੈਗਾ? ਕਨਵਰਸੇਸ਼ਨਿਸਟ, ਸਪੀਕਰ, ਡਿਸਕਸੈਂਟ। ਐਂਟੋਨਮ ਨੇ silent person, listener. Next we have intermittent. Intermittent ਹੁੰਦਾ ਰੁਕ ਰੁਕ ਕੇ, ਜਿਵੇਂ ਪਹਿਲਾਂ ਮੈਂ ਪੜ੍ਹ ਕੇ ਸਾਡੀ ਨਾਟ ਹੈਪਨਿੰਗ ਕੰਟੀਨਿਊਸਲੀ, ਜਿਹੜੀ ਚੀਜ਼ ਲਗਾਤਾਰ ਨਹੀਂ ਹੋ ਰਹੀ। ਲੀਵ ਆਫ ਬਿਟਵੀਨ, ਤਾਂ ਇਹਦੇ ਵਿੱਚ ਕੀ ਆਊਗਾ? ਸਪੋਰਾਡਿਕ, ਪੀਰੀਓਡਿਕ, ਇਰੈਗੂਲਰ, ਜਿਹੜੇ ਕਦੇ ਕਦੇ ਹੁੰਦੇ ਆ। ਇਹਦਾ ਉਲਟਾ ਆਏਗਾ ਕੰਟੀਨਿਊਅਸ, ਇਨਸੈਸੈਂਟ ਤੇ constant. Next we have intertwined. Intertwined ਦਾ ਮਤਲਬ ਹੁੰਦਾ ਆਪਸ ਵਿੱਚ ਗੁੱਥਮ ਗੁੱਥੀ ਹੋਣਾ ਜਾਂ ਆਪਸ ਵਿੱਚ ਕਹਿ ਸਕਦੇ ਆ ਕਿ ਬਹੁਤ ਜ਼ਿਆਦਾ ਉਲਝੇ ਹੋਣਾ। ਜਿਵੇਂ ਤੁਸੀਂ ਇਹ ਦੇਖ ਰਹੇ ਹੋ, ਉਲਝੇ ਹੋਣਾ ਜਾਂ ਵਟੇ ਜਿਹੇ ਪਏ ਹੋਣੇ, ਜਿਸ ਤਰ੍ਹਾਂ ਟਵਿਸਟਡ ਹੋਣਾ ਕਿਸੇ ਚੀਜ਼ ਦਾ। ਇਹ ਤੁਸੀਂ ਐਗਜ਼ਾਮਪਲ ਦੇਖ ਰਹੇ ਹੋ, ਤਾਂ ਮਤਲਬ ਟਵਿਸਟਡ ਟੂਗੇਦਰ, ਜਿਵੇਂ ਤਾਰਾਂ ਵੀ ਟਵਿਸਟਡ ਹੁੰਦੇ ਨੇ ਕੁਝ, ਜਾਂ ਫਿਰ ਐਵੇਂ ਰੱਸੇ ਵਗੈਰਾ ਹੁੰਦੇ ਨੇ, ਉਲਝੀ ਹੋਣਾ, ਇੰਟੈਂਗਲਡ ਹੋਣਾ, ਇੰਟੈਂਗਲਡ ਹੋ ਗਿਆ, ਕਨੈਕਟਡ ਹੋ ਗਿਆ, ਇੰਟਰਲੇਸਡ ਹੋ ਗਿਆ। ਐਂਟੋਨਮ ਨੇ separate, untangled or disconnected. Next we have intimidate. Intimidate ਦਾ ਮਤਲਬ ਹੁੰਦਾ ਡਰਾਉਣਾ, ਕਿਸੇ ਨੂੰ ਧਮਕਾਉਣਾ ਜਾਂ ਡਰਾਉਣਾ। ਇੰਟੀਮੀਡੇਟ ਦਾ ਇਹ ਮਤਲਬ ਹੁੰਦਾ ਫਰਾਈਟਨ, ਥ੍ਰੈਟਨ ਕਰਨਾ, ਟੈਰੀਫਾਈ ਕਰਨਾ, ਡੌਂਟ। ਇਹ ਸਾਰੇ ਕੀ ਨੇ? ਸਿਨੋਨਮ। ਐਂਟੋਨਮ ਨੇ ਇਨਕਰੇਜ ਕਰਨਾ, ਕੰਫਰਟ ਜਾਂ reassure. Next we have intruder. Intruder ਦਾ ਮਤਲਬ ਹੁੰਦਾ ਘੁਸਪੈਠ ਕਰਨਾ, ਜਾਣਬੁੱਝ ਕੇ ਦਾਖਲ ਹੋ ਜਾਣਾ, ਜਿਵੇਂ ਚੋਰ ਵਗੈਰਾ ਹੁੰਦੇ ਆ ਦਾਖਲ, ਹਨਾ। ਇੰਟਰੂਡਰ ਦਾ ਮਤਲਬ ਹੁੰਦਾ ਘੁਸਪੈਠੀਏ, ਤਾਂ ਘੁਸਪੈਠ ਕਰਨਾ ਜਾਂ ਘੁਸਪੈਠੀ। ਟ੍ਰੈਸਪਾਸਰ ਵੀ ਆ, ਇਨਵੇਡਰ ਵੀ ਆ, ਐਨਕਰੋਚਰ, ਇਹ ਸਾਰੇ ਕੀ ਨੇ? ਸਿਨੋਨਮ। ਐਂਟੋਨਮ ਨੇ guest, invitee or host. Next we have irony. Irony ਦਾ ਮਤਲਬ ਕੀ ਹੁੰਦਾ? ਤੰਜ, ਇੱਕ ਤਰ੍ਹਾਂ ਦਾ ਤੰਜ ਹੈ। ਮਤਲਬ ਜਿਵੇਂ ਆਪਾਂ ਸਰਕੈਸਟਿਕ ਵੇ ਨਾਲ, ਵਿਅੰਗਮਈ ਵੇ ਨਾਲ ਕੋਈ ਗੱਲ ਕਰਦੇ ਹਾਂ ਕਈ ਵਾਰੀ, ਉਹਨੂੰ ਆਪਾਂ ਆਇਰਨੀ ਬੋਲ ਦਿੰਦੇ ਹਾਂ। ਤਾਂ ਇਹਦਾ ਮਤਲਬ ਕੀ ਹੈ ਕਿ ਮੀਨਿੰਗ ਅਪੋਜ਼ਿਟ, ਮੀਨਿੰਗ ਅਪੋਜ਼ਿਟ ਜਾਂ ਸਰਕੈਸਟਿਕਲੀ ਆਪਾਂ ਕਿਸੇ ਗੱਲ ਨੂੰ ਕਰਦੇ ਹਾਂ। ਜਿਵੇਂ ਕਈ ਵਾਰੀ ਬਹੁਤ ਜ਼ਿਆਦਾ ਗਰਮੀ ਹੁੰਦੀ ਆ, ਆਪਾਂ ਕਹਿੰਦੇ ਹਾਂ ਅੱਜ ਤਾਂ ਬਹੁਤ ਠੰਡ ਹੈ, ਉਹ that is ਕੀ ਆ? ਸਰਕੈਜ਼ਮ। ਜਾਂ ਇੱਥੇ ਤੁਸੀਂ ਦੇਖਿਆ ਨਾ, ਕੋਈ ਪਰਸਨ ਰੇਨ ਦੇ ਵਿੱਚ ਜਾ ਰਿਹਾ, ਸਾਹਮਣੇ ਫਾਇਰ ਸਟੇਸ਼ਨ ਤੇ ਅੱਗ ਲੱਗੀ ਹੋਈ ਆ, ਉਹ ਲਿਖ ਰਿਹਾ "What a pleasant day." It means ਕੀ ਹੈ? ਇਹ ਸਰਕੈਸਟਿਕ ਵੇ ਨਾਲ ਕਹਿ ਰਿਹਾ, ਇੱਕ it's kind of irony. Sarcasm ਹੋ ਗਿਆ, ਮੌਕਰੀ, ਸਟਾਇਰ, ਵਿਅੰਗ ਜਿਹਨੂੰ ਆਪਾਂ ਕਹਿ ਦਿੰਦੇ ਆ। ਇਹਦੇ ਉਲਟ ਹੁੰਦਾ ਸਿੰਸੀਅਰ। ਸਿੰਸੀਅਰਿਟੀ ਹੋ ਗਿਆ ਆਨੈਸਟੀ ਜਾਂ ਡਾਇਰੈਕਟਨੈਸ। Next we have irrevocable. Irrevocable ਦਾ ਮਤਲਬ ਹੁੰਦਾ ਜਿਸ ਨੂੰ ਬਦਲਿਆ ਨਹੀਂ ਜਾ ਸਕਦਾ, ਜਿਸ ਨੂੰ ਮੋਲਡ ਨਹੀਂ ਕੀਤਾ ਜਾ ਸਕਦਾ, ਚੇਂਜ ਨਹੀਂ ਕੀਤਾ ਜਾ ਸਕਦਾ, ਜੋ ਅਡਿੱਗ ਹੈ, ਐਡਾਮੈਂਟ ਹੈ, ਉਹਦੇ ਲਈ ਆਪਾਂ ਯੂਜ਼ ਕਰਦੇ ਹਾਂ। ਪਰਮਾਨੈਂਟ ਹੈ, ਫਾਈਨਲ ਹੈ, ਅਨਅਲਟਰੇਬਲ ਹੈ, ਜਿਹਨੂੰ ਬਦਲਿਆ ਨਹੀਂ ਜਾ ਸਕਦਾ। ਇਹ ਸਾਰੇ ਸਿਨੋਨਮ ਨੇ। ਐਂਟੋਨਮ ਨੇ ਰਿਵਰਸੀਬਲ ਹੈ, ਚੇਂਜੇਬਲ ਹੈ, ਫਲੈਕਸੀਬਲ ਹੈ, ਯੀਲਡਿੰਗ ਹੈ, ਸਬਮਿਸਿਵ ਹੈ, ਸਾਰੇ ਇਹਦੇ ਐਂਟੋਨਮ ਨੇ। ਸੋ ਆਈਸੋਲੇਟ, ਆਈਸੋਲੇਟ ਬੜਾ ਵੈਰੀ ਕਾਮਨ ਸ਼ਬਦ ਹੈ। ਆਈਸੋਲੇਟ ਦਾ ਮਤਲਬ ਵੱਖ ਕਰ ਦੇਣਾ, ਵੱਖ ਕਰ ਦੇਣਾ, ਅਲੱਗ ਕਰ ਦੇਣਾ। ਆਈਸੋਲੇਸ਼ਨ ਦਾ ਮਤਲਬ ਹੈ ਅਲੱਗ ਕਰ ਦੇਣਾ।
ਇਹਦੇ ਸਿਨੋਨਮ ਦਿੱਤੇ ਹੋਏ ਆ ਸੈਪਰੇਟ, ਸੈਗਰੀਗੇਟ, ਡਿਟੈਚ। ਐਂਟੋਨਮ ਨੇ unite, connect ਔਰ integrate. Next we have jack. Jack ਦਾ ਮਤਲਬ ਹੁੰਦਾ ਉੱਪਰ ਚੱਕਣਾ, ਜਿਵੇਂ ਆਪਾਂ ਜੈਕ ਯੂਜ਼ ਕਰਦੇ ਹਾਂ ਕਾਰਾਂ ਦੇ ਵਿੱਚ, ਜਾਂ ਕੀਮਤ ਦਾ ਵਧ ਜਾਣਾ। ਤਾਂ ਇੱਥੇ ਕੀ ਹੋਗਾ? Lift, hoist or boost, drop, lower, decrease antonym ਨੇ। Next we have jamboree. Jamboree ਦਾ ਮਤਲਬ ਹੁੰਦਾ ਕਿ ਬਹੁਤ ਵੱਡੀ ਗੈਦਰਿੰਗ ਜਿਹੜੀ ਫਨ ਦੇ ਲਈ ਇਕੱਠੇ ਹੋਏ ਆ, ਕੋਈ ਪਾਰਟੀ ਹੋ ਸਕਦੀ ਹੈ, ਕੋਈ ਹੋਰ ਇਵੈਂਟ ਹੋ ਸਕਦਾ, ਜਿਵੇਂ ਤੁਸੀਂ ਇੱਥੇ ਫੋਟੋ 'ਚ ਦੇਖ ਰਹੇ ਹੋ। ਤਾਂ ਇਹਦੇ ਵਿੱਚ ਕੀ ਹੋਊਗਾ? ਫੈਸਟੀਵਲ ਜਾਂ ਸੈਲੀਬ੍ਰੇਸ਼ਨ ਜਾਂ ਰੈਲੀ। ਐਂਟੋਨਮ ਨੇ ਸੋਲੀਟਿਊਡ, ਇਕੱਲੇ ਹੋਣਾ, ਆਈਸੋਲੇਸ਼ਨ, ਕੁਆਇਟ, ਸ਼ਾਂਤ, ਜਿੱਥੇ ਕੋਈ ਰੌਲਾ ਰੱਪਾ ਨਹੀਂ। Next we have jeopardy. Jeopardy ਦਾ ਮਤਲਬ ਹੁੰਦਾ ਖਤਰਾ, ਇਨ ਡੇਂਜਰ ਜਾਂ ਖਤਰੇ ਵਿੱਚ ਹੋਣਾ, ਰਿਸਕ, ਹੈਜ਼ਰਡ, ਪੈਰਲ। ਪੈਰਲ ਦਾ ਮਤਲਬ ਵੀ ਖਤਰਾ ਹੀ ਹੁੰਦਾ। ਇਹਦਾ ਉਲਟਾ ਹੈਗਾ ਸੇਫਟੀ, ਸਿਕਿਉਰਿਟੀ, ਪ੍ਰੋਟੈਕਸ਼ਨ। ਜਿਟਰੇ। ਜਿਟਰੇ ਦਾ ਮਤਲਬ ਹੁੰਦਾ ਘਬਰਾਇਆ ਹੋਇਆ, ਨਰਵਸ। ਤਾਂ ਇਹਦੇ ਸਿਨੋਨਮ ਕੀ ਆਉਣਗੇ? ਐਂਸ਼ੀਅਸ, ਰੈਸਟਲੈਸ ਔਰ ਸ਼ੇਕੀ। ਐਂਟੋਨਮ ਇਹਦੇ ਆਉਣਗੇ ਕਾਮ, ਰਿਲੈਕਸਡ ਔਰ confident. Next we have jovial. Jovial ਦਾ ਮਤਲਬ ਕੀ ਹੈ? ਖੁਸ਼ ਮਿਜਾਜ, ਚੀਅਰਫੁਲ, ਗੁੱਡ ਨੇਚਰਡ। ਇੱਕ ਸ਼ਬਦ ਹੁੰਦਾ ਜੁਬੀਲੈਂਟ। ਜੁਬੀਲੈਂਟ ਦਾ ਮਤਲਬ ਹੀ ਹੁੰਦਾ ਬਹੁਤ ਜ਼ਿਆਦਾ ਖੁਸ਼ ਹੋਣਾ। ਐਂਟੋਨਮ ਆਉਣਗੇ ਗਲੂਮੀ, ਸੈਡ, ਮਿਜ਼ਰੇਬਲ। ਸਿਨੋਨਮ ਆਉਣਗੇ merry, cheerful, jolly. Next we have jubilation. Jubilation ਵੀ ਅੱਗੇ ਕਿ ਜਸ਼ਨ ਮਨਾਉਣਾ, ਰੀਜੋਇਸ ਕਰਨਾ, ਸੈਲੀਬ੍ਰੇਟ ਕਰਨਾ, ਸੇਮ ਉਹੀ ਨੇ। ਉਲਟ ਹੁੰਦਾ ਸੌਰੋ, ਦੁੱਖ, ਮੋਰਨਿੰਗ। ਮੋਰਨਿੰਗ ਦਾ ਮਤਲਬ ਹੁੰਦਾ ਕਿ ਚੀਕ ਚਿਹਾੜਾ ਜਾਂ ਆਪਾਂ ਕਹਿੰਦਾ ਰੋਣਾ ਹਨਾ, ਕਈ ਵਾਰ ਕਿਸੇ ਦੀ ਮੌਤ ਦੇ ਉੱਪਰ ਜਾਂ sadness. Next we have juncture. Juncture ਕੀ ਹੈ? ਇੱਕ ਪੁਆਇੰਟ ਆ, ਮਤਲਬ ਜਿਹੜਾ ਦੋ ਚੀਜ਼ਾਂ ਨੂੰ ਜੋੜਦਾ ਨਾ। ਜੇ ਮੰਨ ਲਓ ਦੋ ਪਾਈਪ ਨੇ, ਇਹਨਾਂ ਨੂੰ ਇੱਥੇ ਜੋੜਿਆ ਗਿਆ, ਤਾਂ ਇਹ ਕੀ ਇੱਕ ਜੰਕਚਰ ਹੈ। This is a juncture, connecting point ਆਪਾਂ ਕਹਿ ਸਕਦੇ ਹਾਂ। ਕਨੈਕਟਿੰਗ ਪੁਆਇੰਟ ਕਿਸੇ ਵੀ ਕੰਟੈਕਸਟ 'ਚ ਹੋ ਸਕਦਾ, ਕਿਸੇ ਆਬਜੈਕਟ ਦੇ ਕੇਸ 'ਚ ਵੀ ਹੋ ਸਕਦਾ ਜਾਂ ਫਿਰ ਹਿਊਮਨ ਰਿਲੇਸ਼ਨਸ਼ਿਪ ਦੇ ਕੇਸ 'ਚ ਵੀ ਹੋ ਸਕਦਾ। ਪੁਆਇੰਟ ਆ ਗਿਆ, ਕਨੈਕਸ਼ਨ ਔਰ ਕ੍ਰਾਸ ਰੋਡ। ਇਹਦਾ ਉਲਟ ਕੀ ਹੈਗਾ? Separation, division, break. Next we have knead. ਇੱਥੇ ਕੇ ਸਾਇਲੈਂਟ ਆ। ਨੀਡ, ਇਹਦਾ ਮਤਲਬ ਹੁੰਦਾ ਆਟਾ ਗੁੰਨਣਾ, ਟੂ ਪ੍ਰਪੇਅਰ ਡੋ, ਜਿਸ ਤਰ੍ਹਾਂ ਨਾਲ ਆਟਾ ਗੁੰਨਿਆ ਜਾ ਰਿਹਾ, ਠੀਕ ਆ। ਮਿਕਸ ਕਰਨਾ, ਪ੍ਰੈਸ, ਵਰਕ, ਡੋ, ਇਹ ਕੀ ਨੇ ਸਾਰੇ ਸਿਨੋਨਮ। ਐਂਟੋਨਮ ਨੇ ਸੈਪਰੇਟ ਔਰ scatter. Next we have knotty. Knotty ਮਤਲਬ ਨੋਟ ਤੋਂ ਆਉਣੇ ਸ਼ਬਦ, ਗੰਢਾਂ ਵਾਲਾ ਹੈ ਨਾ, ਜਿਹਦੇ ਵਿੱਚ ਗੰਢਾਂ ਨੇ ਬਹੁਤ ਸਾਰੀਆਂ। ਜਿਵੇਂ ਇਸ ਤਰ੍ਹਾਂ ਤੁਸੀਂ ਫੋਟੋ 'ਚ ਦੇਖ ਰਹੇ ਹੋ ਕਿ ਕਾਫੀ ਸਾਰੀਆਂ ਗੰਢਾਂ ਨੇ, ਉਲਝਿਆ ਹੋਇਆ ਨਾ ਇਹ, ਡਿਫਿਕਲਟ ਟੂ ਸੋਲਵ। ਉਸ ਤੋਂ ਇਲਾਵਾ ਕੰਪਲਿਕੇਟਡ ਹੈ, ਕੰਪਲੈਕਸ ਹੈ, ਟ੍ਰਿਕੀ ਹੈ, ਜਾਂ ਫਿਰ ਇਹਦੇ ਉਲਟਾ ਇੱਕ simple, easy, straight forward. Next we have languor. Languor ਦਾ ਮਤਲਬ ਹੁੰਦਾ ਸ਼ਾਂਤੀ ਜਾਂ ਲੇਜ਼ੀਨੈਸ। ਇਹਦਾ ਇੱਕ ਸੁਸਤਪੁਣਾ ਵੀ ਲਿਖਿਆ ਹੋਇਆ, ਸ਼ਾਂਤੀ ਵੀ, ਕੁਆਇਟ ਜਾਂ ਪੀਸਫੁਲ। ਸਿਨੋਨਮ ਨੇ ਕਾਮ, ਸਟਿਲਨੈਸ, ਲੈਥਾਰਜੀ। ਐਂਟੋਨਮ ਨੇ ਐਨਰਜੀ, ਵਿਟੈਲਿਟੀ ਔਰ ਐਕਟੀਵਿਟੀ।
Next we have lanky. Lanky ਸ਼ਬਦ ਯੂਜ਼ ਕੀਤਾ ਹੁੰਦਾ ਬਹੁਤ ਹੀ ਕੋਈ ਚੀਜ਼, ਕੋਈ ਪਰਸਨ ਬਹੁਤ ਹੀ ਲੌਂਗ ਹੈ, ਮਤਲਬ ਟਾਲ ਹੈ ਜਾਂ ਫਿਰ ਬਹੁਤ ਜ਼ਿਆਦਾ ਪਤਲਾ, ਥਿਨ, ਉਹਦੇ ਲਈ ਯੂਜ਼ ਕਰਦੇ ਆ। ਲੌਂਗ, ਲੌਂਗ ਦੇ ਨਾਲ ਤਾਂ ਟਾਲ ਲਿਖੋ ਤੇ ਟਾਲ ਐਂਡ ਥਿਨ, ਜਿਸ ਤਰ੍ਹਾਂ ਨਾਲ ਤੁਸੀਂ ਫੋਟੋ 'ਚ ਦੇਖ ਰਹੇ ਆ। ਇਹਦੇ ਲਈ ਸ਼ਬਦ ਯੂਜ਼ ਕੀਤਾ ਹੁੰਦਾ ਲੈਂਕੀ। ਲੀਨ ਆ ਗਿਆ ਸਿਨੋਨਮ, ਥਿਨ ਔਰ ਸਲੈਂਡਰ। ਐਂਟੋਨਮ ਨੇ stout, stocky, heavy. Next we have latent. Latent, latent ਦਾ ਮਤਲਬ ਹੁੰਦਾ ਛੁਪਿਆ ਹੋਇਆ। ਜਿਵੇਂ ਲੇਟੈਂਟ ਹੀਟ ਪੜ੍ਹਦੇ ਹਾਂ ਆਪਾਂ, ਛੁਪੀ ਹੋਈ ਹੀਟ ਹੈ ਨਾ। ਡੋਰਮੈਂਟ ਵੀ ਕਹਿ ਸਕਦੇ ਹਾਂ। ਡੋਰਮੈਂਟ ਦਾ ਮਤਲਬ ਹੁੰਦਾ ਸੁੱਤਾ ਹੋਇਆ, ਹਿਡਨ, ਜਿਹੜਾ ਸਾਹਮਣੇ ਨਹੀਂ ਦਿਸ ਰਿਹਾ। ਸਿਨੋਨਮ ਨੇ ਹਿਡਨ, ਕੰਸੀਲਡ, ਪੋਟੈਂਸ਼ੀਅਲ। ਐਂਟੋਨਮ ਨੇ obvious, active, visible. Next we have laud. Laud ਦਾ ਮਤਲਬ ਹੁੰਦਾ ਪ੍ਰੇਜ਼ ਕਰਨਾ ਕਿਸੇ ਦੀ, ਕਿਸੇ ਨੂੰ ਚੰਗੇ ਕੰਮ ਵਾਸਤੇ ਪ੍ਰੇਜ਼ ਕਰਨਾ, ਜਿਵੇਂ ਇਮੇਜ ਦੇ ਵਿੱਚ ਤੁਸੀਂ ਦੇਖ ਰਹੇ ਹੋ। ਤਾਂ ਇਹਦਾ ਮਤਲਬ ਹੁੰਦਾ ਅਪਲੌਡ ਕਰਨਾ, ਐਡਮਾਇਰ ਕਰਨਾ, ਸੈਲੀਬ੍ਰੇਟ ਕਰਨਾ। ਐਂਟੋਨਮ ਨੇ criticize, condemn ਔਰ blame. Next we have laurels. Laurel ਦਾ ਮਤਲਬ ਵੀ ਸਨਮਾਨ ਦੇਣਾ ਹੁੰਦਾ, ਆਨਰ ਕਰਨਾ ਹੁੰਦਾ, ਪ੍ਰੇਜ਼ ਕਰਨਾ ਹੁੰਦਾ, ਜਿਸ ਤਰ੍ਹਾਂ ਨਾਲ ਇਮੇਜ ਦੇ ਵਿੱਚ ਸ਼ੋ ਕੀਤਾ ਗਿਆ। ਗਲੋਰੀ, ਰੈਕਗਨੀਸ਼ਨ, ਡਿਸਟਿੰਕਸ਼ਨ ਸਿਨੋਨਮ ਨੇ ਇਹਦੇ। ਡਿਸਗ੍ਰੇਸ, ਡਿਸਆਨਰ, ਸ਼ੇਮ, ਇਹ ਸਾਰੇ ਕੀ ਨੇ? ਐਂਟੋਨਮ ਨੇ। Next we have lax. Lax ਦਾ ਮਤਲਬ ਹੁੰਦਾ ਲਾਪਰਵਾਹ। ਲਾਪਰਵਾਹ ਮਤਲਬ ਕੇਅਰਲੈਸ। ਵੈਸੇ ਥੋੜਾ ਜਿਹਾ ਸ਼ਬਦਾਂ 'ਚ ਫਰਕ ਹੁੰਦਾ, ਇੱਕ ਬੇਪਰਵਾਹ ਹੁੰਦਾ, ਬੇਪਰਵਾਹ, ਇੱਕ ਹੁੰਦਾ ਲਾਪਰਵਾਹ। ਬੇਪਰਵਾਹ ਦਾ ਮਤਲਬ ਹੁੰਦਾ ਕੇਅਰ ਫ੍ਰੀ, ਕੇਅਰ ਫ੍ਰੀ, ਤੇ ਲਾਪਰਵਾਹ ਦਾ ਮਤਲਬ ਹੁੰਦਾ ਕੇਅਰਲੈਸ। ਇਹ ਆਏਗਾ ਕੇਅਰਲੈਸ, ਲਾਪਰਵਾਹ, ਠੀਕ ਹੈ ਜੀ, ਮਤਲਬ ਜਿਹਨੂੰ ਕਿਸੇ ਚੀਜ਼ ਦੀ ਪਰਵਾਹ ਨਹੀਂ ਹੈਗੀ। ਇਹਦਾ ਹੈਗਾ ਨੈਗਲੀਜੀਐਂਟ, ਸਲੈਕ ਔਰ ਕੈਜੂਅਲ। ਦੂਜਾ ਹੈਗਾ ਐਂਟੋਨਮ। ਐਂਟੋਨਮ ਹੈਗੇ ਨੇ ਸਟ੍ਰਿਕਟ, ਕੇਅਰਫੁਲ ਤੇ rigorous. Next we have lechery. Lechery ਦਾ ਮਤਲਬ ਕੀ ਆ? ਇਹਦਾ ਮਤਲਬ ਹੈ ਕਿ ਐਂਬੀਸ਼ਨ ਨੇ, ਲਸਟਫੁਲ ਐਂਬੀਸ਼ਨਸ ਨੇ, ਉਹਦੇ ਲਈ ਆਪਾਂ ਕਰ ਸਕਦੇ ਹਾਂ ਬੇਹੱਦ ਕਾਮੁਕਤਾ ਇੱਛਾ ਜਾਂ ਫਿਰ ਅਸ਼ਲੀਲ ਇੱਛਾ, ਹਨਾ? ਇਹਦੇ ਇਹ ਸ਼ਬਦ ਨੇ ਸਾਰੇ। ਤਾਂ ਇਹਦਾ ਹੈਗਾ lust, debauchery, immortality. Next we have purity, chastity ਜਾਂ ਮੋਰੈਲਿਟੀ, ਇਮੋਰੈਲਿਟੀ। ਇਹਨੂੰ ਆਪਾਂ ਕਹਾਂਗੇ ਇਮੋਰੈਲਿਟੀ, ਮੋਰੈਲਿਟੀ ਦੀ ਘਾਟ। ਨੈਕਸਟ ਵੀ ਹੈਗਾ ਲੀਰੀ। ਲੀਰੀ ਦਾ ਮਤਲਬ ਹੁੰਦਾ ਸ਼ੱਕੀ, ਸਸਪੀਸ਼ੀਅਸ ਜਾਂ ਕੌਸ਼ੀਅਸ। ਜਿਵੇਂ ਤੁਸੀਂ ਇਹ ਐਨੀਮਲ ਨੂੰ ਦੇਖ ਰਹੇ ਹੋ ਕਿ ਇੱਕ ਰੈਬਿਟ ਹੈ, ਇਹ ਬੜਾ ਕੌਸ਼ੀਅਸ ਹੈ, ਇਹਨੂੰ ਡਰ ਹੈ ਕਿ ਕੋਈ ਇਹਦੇ ਤੇ ਅਟੈਕ ਨਾ ਕਰ ਦੇਵੇ ਤੇ ਇਹਨੂੰ ਸ਼ੱਕ ਵੀ ਹਰ ਇੱਕ ਚੀਜ਼ ਨੂੰ ਇਹ ਡਰ ਦੇ ਨਾਲ ਦੇਖਦਾ, ਹਨਾ? ਸੋ that's why ਇਦਾਂ ਦੇ ਆਪਾਂ ਸ਼ਬਦ ਯੂਜ਼ ਕਰਦੇ ਹਾਂ, leery. Next we have legend. Legend ਦਾ ਮਤਲਬ ਹੁੰਦਾ ਕੋਈ ਟੇਲ, ਕੋਈ ਸਟੋਰੀ, ਮਿਥ ਹੋ ਗਈ, ਕੋਈ ਟੇਲ ਹੋ ਗਈ, ਕੋਈ ਸਾਗਾ, ਉਹਦੇ ਲਈ ਆਪਾਂ ਯੂਜ਼ ਕਰਦੇ ਹਾਂ। ਕਿਸੇ ਕਹਾਣੀ ਲਈ, ਜਿਹੜੀ ਮਿਥਿਹਾਸਿਕ ਕਹਾਣੀ ਹੈ, ਉਹਦੇ ਲਈ ਯੂਜ਼ ਕੀਤਾ ਜਾਂਦਾ। ਤਾਂ ਐਂਟੋਨਿਮ ਆਉਣਗੇ fact, truth ਔਰ reality. Next we have legitimate. Legitimate ਹੁੰਦਾ ਜਿਹੜਾ ਕਾਨੂੰਨੀ ਤੌਰ ਤੇ ਸਹੀ ਹੈ, ਜਿਹੜਾ ਕਾਨੂੰਨੀ ਤੌਰ ਤੇ ਜਾਇਜ਼ ਹੈ, ਉਹਦੇ ਲਈ ਆਪਾਂ ਯੂਜ਼ ਕਰਦੇ ਹਾਂ ਲੈਜੀਟੀਮੇਟ।
ਤੇ ਇਹਦੇ ਸਿਨੋਨਮ ਨੇ ਲੀਗਲ, ਵੈਲਿਡ, ਆਥੈਂਟਿਕ। ਐਂਟੋਨਮ ਨੇ illegal, invalid, unlawful. Next we have lenient. Lenient ਦਾ ਮਤਲਬ ਹੁੰਦਾ ਕਿ ਨਰਮ ਦਿਲ, ਜਿਹੜਾ ਦੂਜਿਆਂ ਲਈ ਦਇਆ ਦੀ ਭਾਵਨਾ ਰੱਖਦਾ ਹੈ, not strict, merciful, gentle, tolerant. Antonym ਨੇ strict, harsh, severe. Next we have lessen. Lessen ਦਾ ਮਤਲਬ ਹੈ ਕਿਸੇ ਚੀਜ਼ ਨੂੰ ਘੱਟ ਕਰਨਾ। ਜਿਵੇਂ ਤੁਸੀਂ ਫੋਟੋ ਦੇ ਵਿੱਚ ਦੇਖ ਰਹੇ ਹੋ ਕਿ ਗ੍ਰਾਫ ਵਗੈਰਾ ਉਹ ਡਾਊਨ ਹੋ ਰਿਹਾ, ਕੋਈ ਚੀਜ਼ ਘੱਟ ਰਹੀ ਹੈ, ਘੱਟ ਕਰਨਾ। ਟੂ ਮੇਕ ਲੈਸ ਸਟਰੋਂਗ ਜਾਂ ਫਿਰ ਰਿਡਿਊਸ ਕਰਨਾ, ਡਿਮਿਨਿਸ਼ ਕਰਨਾ, ਵੀਕਨ ਕਰਨਾ। ਐਂਟੋਨਮ ਨੇ ਇਨਕਰੀਜ਼, ਸਟਰੈਂਥਨ ਔਰ intensify. Next we have lethargic. Lethargic ਆਪਾਂ ਪਹਿਲਾਂ ਵੀ ਦੇਖਿਆ ਸੀ। ਇਹਦਾ ਮਤਲਬ ਹੁੰਦਾ ਆਲਸੀ ਜਾਂ ਸੁਸਤੀ। ਜੇ ਕੋਈ ਬੰਦਾ ਸੁਸਤ ਹੈ, ਆਲਸੀ ਹੈ, ਉਹਦੇ ਲਈ ਯੂਜ਼ ਕਰਦੇ ਆ। ਤਾਂ ਇਹਦੇ ਸਿਨੋਨਮ ਨੇ ਲੇਜ਼ੀ, ਇਨਐਕਟਿਵ, ਸਲਗਿਸ਼। ਐਂਟੋਨਮ ਨੇ energetic, active and alert. Next we have liability. Liability ਦਾ ਮਤਲਬ ਹੁੰਦਾ ਕੋਈ ਜ਼ਿੰਮੇਵਾਰੀ, ਕੋਈ ਕਰਜ਼ਾ, ਕੋਈ ਭਾਰ। ਜਿਵੇਂ ਤੁਸੀਂ ਫੋਟੋ ਦੇਖ ਰਹੇ ਹੋ, ਡੈਟ, ਇਹ ਕੀ ਇਹਦੇ ਵਾਸਤੇ ਇੱਕ ਲਾਇਬਿਲਿਟੀ ਹੈ। ਇੱਕ ਲਾਇਬਿਲਿਟੀ ਹੁੰਦੀ ਹੈ, ਇਹਦਾ ਉਲਟ ਹੁੰਦਾ ਐਸੈਟ। ਤਾਂ ਇੱਥੇ ਆਨਸਰ ਆਏਗਾ ਜੀ ਇਹਦਾ ਸਿਨੋਨਮ ਦੇ ਫਾਰਮ ਚ ਰਿਸਪੌਂਸਿਬਿਲਿਟੀ, ਆਬਲੀਗੇਸ਼ਨ, ਬਰਡਨ। ਐਂਟੋਨਮ ਕੀ ਨੇ? ਐਸੈਟ, ਸਾਧਨ ਹੋ ਸਕਦੇ ਆ ਕੋਈ, ਐਡਵਾਂਟੇਜ ਔਰ freedom. Next we have lopsided. Lopsided ਦਾ ਮਤਲਬ ਹੁੰਦਾ ਇੱਕ ਪਾਸੇ ਨੂੰ ਝੁਕਿਆ ਹੋਇਆ। ਇਹ ਕਿਸੇ ਆਬਜੈਕਟ ਦੇ ਕੇਸ 'ਚ ਵੀ ਹੋ ਸਕਦਾ ਜਾਂ ਟੇਢਾ ਕਹਿ ਸਕਦੇ ਆ ਆਪਾਂ। One sided lower than the other, ਜਿੱਥੇ ਕੀ ਆ ਸਿਮੈਟਰੀ ਨਹੀਂ ਪਾਈ ਜਾਂਦੀ ਹੈਗੀ, ਅਨਈਵਨ ਹੈ, ਟਿਲਟਡ ਹੈ। ਜਿਵੇਂ ਆਪਣੀ ਅਰਥ ਟਿਲਟਡ ਹੈ ਆਪਣੇ ਐਕਸਿਸ ਦੇ ਉੱਪਰ, ਅਸਿਮੈਟਰੀਕਲ ਹੈ। ਐਂਟੋਨਮ ਨੇ ਬੈਲੈਂਸਡ ਹੈ, ਈਵਨ ਹੈ, ਸਿਮੈਟਰੀਕਲ ਹੈ। ਨੈਕਸਟ we have ਲੋਕੇਸ਼ੀਅਸ। ਜਿੱਥੇ ਸ਼ਬਦ ਲੋਕ ਆ ਗਿਆ, ਲੋਕ, ਇਹਦਾ ਮਤਲਬ ਹੁੰਦਾ ਬੋਲਣਾ। ਲੋਕੇਸ਼ੀਅਸ ਦਾ ਮਤਲਬ ਹੁੰਦਾ ਬਹੁਤ ਗੱਲਾਂ ਕਰਨ ਵਾਲਾ। ਜਿਸ ਤਰ੍ਹਾਂ ਤੁਸੀਂ ਇਮੇਜ ਦੇਖ ਰਹੇ ਹੋ ਕਿ ਇਹ ਪਰਸਨ ਬਹੁਤ ਜ਼ਿਆਦਾ ਬੋਲ ਰਿਹਾ ਤੇ ਬਾਕੀ ਸਾਰੇ ਸੁਣ ਸੁਣ ਕੇ ਤੰਗ ਹੋਏ ਪਏ ਆ। ਗੈਰੂਲਸ ਕਹਿ ਸਕਦੇ ਇਹਨੂੰ ਆਪਾਂ ਜਾਂ ਚੈਟੀ ਕਹਿ ਸਕਦੇ ਹਾਂ, ਵਰਡੀ ਕਹਿ ਸਕਦੇ ਹਾਂ। ਐਂਟੋਨਮ ਹੋ ਗਿਆ ਸਾਇਲੈਂਟ, ਕੁਆਇਟ ਔਰ ਰਿਜ਼ਰਵ। Next we have lunacy. Lunacy ਦਾ ਮਤਲਬ ਹੁੰਦਾ ਪਾਗਲਪਣ, ਸਨਕੀ ਸਨਕੀ ਹੋਣਾ, ਇਨਸੈਨਿਟੀ, ਮੈਡਨੈਸ, ਇਨਸੈਨਿਟੀ ਜਾਂ ਫਿਰ ਡੀਅਰੇਂਜਮੈਂਟ। ਸੈਨਿਟੀ, ਰੈਸ਼ਨੈਲਿਟੀ, ਸੈਂਸ, ਇਹ ਕੀ ਆਗੇ ਸਾਰੇ ਇਹਦੇ ਐਂਟੋਨਿਮ ਆ ਗਏ। ਨੈਕਸਟ we have macho. ਇਹਦਾ ਮਤਲਬ ਹੁੰਦਾ ਹੈ ਕਿ ਮੈਸਕਿਊਲਨ। ਜਿਸ ਤਰ੍ਹਾਂ ਤੁਸੀਂ ਇਹ ਦੇਖ ਰਹੇ ਹੋ, ਮੈਸਕਿਊਲਨ ਬਾਡੀ ਸ਼ੋ ਕੀਤੀ ਗਈ ਹੈ, ਇਹਨੂੰ ਆਪਾਂ ਮਾਚੋ ਕਹਿ ਦਿੰਦੇ ਹਾਂ। ਤਾਂ ਮੈਨਲੀ ਆ ਗਿਆ, ਵਿਰਾਈਲ ਔਰ ਸਟਰੋਂਗ। ਐਂਟੋਨਮ ਨੇ ਇਫੈਮੀਨੇਟ, ਫੀਮੇਲ ਲਾਈਕ ਹੋ ਗਿਆ, ਵਿਮਨ ਲਾਈਕ ਔਰ ਵੀਕ ਔਰ feminine, effeminate, weak ਔਰ ਫੈਮਿਨਾਈਨ। ਸੋ ਇਹ ਅੱਜ ਦੇ 51 ਵਰਡਸ ਨੇ। Kindly like the video. Thank you for watching the video.